ਗਏ ਆ ਜੀ, ਕੀ ਕਹਿਣਾ ਜੀ ਆਪ?
ਅ, ਬਿਲਕੁਲ, ਇੱਕ ਵਾਰ ਫਿਰ ਮੈਂ ਅੱਜ ਆਪਣੇ ਪਿਆਰੇ ਲੋਕਾਂ 'ਚ ਆਇਆ। ਸੋ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਦੁਆਰਾ ਯੁੱਧ ਨਸ਼ਿਆਂ ਦੇ ਵਿਰੁੱਧ ਪੰਜਾਬ ਜਿਹੜੀ ਮੁਹਿੰਮ ਸ਼ੁਰੂ ਕੀਤੀ ਗਈ ਹੈ, ਉਸ ਮੁਹਿੰਮ ਦੇ ਸਿਲਸਿਲੇ ਵਜੋਂ ਅੱਜ ਸਰਹੱਦੀ ਅ, ਖੇਤਰ ਦੇ ਅ, ਤਿੰਨ ਪਿੰਡਾਂ ਦੇ ਅੰਦਰ, ਅ, ਪਿੰਡ ਮੁੱਠੀ, ਪਿੰਡ ਚੱਕ ਅਮੀਰ ਤੇ ਪਿੰਡ ਜਨਿਆਲ ਦੇ ਅੰਦਰ ਅੱਜ ਇੱਕ ਵੱਡੇ ਅ, ਜਲਸੇ ਕੀਤੇ ਆ। ਵੱਡੀ ਗਿਣਤੀ 'ਚ ਲੋਕ ਆਏ ਆ, ਖਾਸ ਕਰਕੇ ਸਾਡੀਆਂ ਮਾਤਰ ਸ਼ਕਤੀ ਔਰ ਸਾਡਾ ਯੁਵਾ ਅ, ਜੋ ਵੱਡੀ ਗਿਣਤੀ 'ਚ ਆ ਰਿਹਾ। ਸੋ ਅ, ਲਗਾਤਾਰ ਨਸ਼ਿਆਂ ਦੇ ਖਿਲਾਫ ਵੱਡੇ ਹਮਲੇ ਕੀਤੇ ਜਾ ਰਹੇ ਆ, ਤੇ ਸੋ ਸਾਨੂੰ ਖੁਸ਼ੀ ਹੈ ਕਿ ਅਜੇ ਕੱਲ੍ਹ ਹੀ ਮਾਨਯੋਗ ਮੁੱਖ ਮੰਤਰੀ ਸ੍ਰੀ ਅ, ਅ, ਭਗਵੰਤ ਸਿੰਘ ਮਾਨ ਜੀ ਔਰ ਅਰਵਿੰਦ ਕੇਜਰੀਵਾਲ ਜੀ ਦੁਆਰਾ ਇੱਕ ਐਂਟੀ ਡਰੋਨ ਸਿਸਟਮ ਜਿਹੜਾ ਪੰਜਾਬ 'ਚ ਲਾਂਚ ਕੀਤਾ ਗਿਆ, ਜਿਹੜਾ ਸਰਹੱਦ ਦੇ ਪਾਰੋਂ ਡਰੋਨ ਆਉਂਦੇ ਆ ਨਸ਼ਾ ਲੈ ਕੇ, ਉਹਨਾਂ ਨੂੰ ਅ, ਮਤਲਬ ਅ, ਨਸ਼ਟ ਕਰਨ ਦੇ ਲਈ, ਤੇ ਉਹ ਪੂਰੀ ਤਰ੍ਹਾਂ ਇੱਛਾ ਸ਼ਕਤੀ ਦੇ ਨਾਲ ਭਰਪੂਰ ਭਗਵੰਤ ਮਾਨ ਜੀ ਦੀ ਸਰਕਾਰ ਪੰਜਾਬ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਚਲਾ ਰਹੀ ਹੈ। ਸੋ ਇਸੇ ਕਰਕੇ ਵੱਡੀ ਮਾਤਰਾ ਦੇ ਵਿੱਚ ਪੱਚੀ ਹਜ਼ਾਰ ਨਸ਼ਾ ਤਸਕਰ ਜਿਹੜੇ ਆ ਪੰਜਾਬ ਦੀ ਜੇਲ੍ਹਾਂ 'ਚ ਨੇ। ਲੋਕਾਂ ਦੇ ਉਹ ਘਰ ਜਿਹੜੇ ਪਾਪ ਦੀ ਕਮਾਈ ਨਾਲ ਬਣਾਏ ਆ ਇਹਨਾਂ ਨਸ਼ਾ ਤਸਕਰਾਂ ਨੇ, ਉਹ ਵੀ ਢਾਏ ਜਾ ਰਹੇ ਆ। ਵੱਡੇ ਵੱਡੇ ਲੀਡਰ ਜਿਹੜੇ ਆਪਣੇ ਆਪ ਨੂੰ ਸਮਝਦੇ ਸਨ ਕਿ ਸਾਨੂੰ ਕੋਈ ਹੱਥ ਨਹੀਂ ਪਾ ਸਕਦਾ, ਉਹ ਵੀ ਸਰਕਾਰ ਨੇ ਜੇਲ੍ਹ ਸੁੱਟਿਆ। ਸੋ ਪੰਜਾਬ ਨੂੰ ਨਸ਼ਾ ਮੁਕਤ ਕਰਕੇ ਰੰਗਲਾ ਪੰਜਾਬ ਬਣਾਉਣਾ, ਉਹ ਪੰਜਾਬ ਜਿਹੜਾ ਸਾਨੂੰ ਵਿਰਾਸਤ ਦੇ ਵਿੱਚ ਸਾਡੇ ਬਜ਼ੁਰਗਾਂ ਨੇ ਸੌਂਪਿਆ। ਸੋ ਅਸੀਂ ਆਪਣੇ ਪੰਜਾਬ, ਆਪਣੇ ਪਿੰਡਾਂ ਨੂੰ ਬਚਾਉਣ ਦੇ ਲਈ ਸਹੁੰ ਖਾਂਦੇ ਹਾਂ ਕਿ ਅ, ਨਸ਼ਿਆਂ ਦੇ ਖਿਲਾਫ ਜਿਹੜੀ ਲੜਾਈ ਆ, ਇਹਨੂੰ ਅੰਤਮ ਸਿੱਟੇ ਤੱਕ ਪਹੁੰਚਾਉਣ ਦੇ ਲਈ ਪੂਰੀ ਤਾਕਤ ਲਾ ਕੇ ਹਲਕੇ ਭੋਏ ਦੇ ਅੰਦਰ ਲੋਕਾਂ ਨੂੰ ਜਗਾ ਰਹੇ ਹਾਂ। ਲੋਕਾਂ ਦਾ ਵੱਡਾ ਸਹਿਯੋਗ ਮਿਲ ਰਿਹਾ ਤੇ ਲੋਕਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਨਸ਼ਾ ਤਸਕਰਾਂ ਦੇ ਖਿਲਾਫ ਜਦੋਂ ਵੀ ਕੋਈ ਤੁਹਾਨੂੰ ਸੂਚਨਾ ਮਿਲਦੀ ਹੈ, ਉਹਨੂੰ ਇਤਲਾਹ ਜਿਹੜੀ ਹੈ ਸਾਡੇ ਕੋਲ ਪਹੁੰਚਾਓ, ਤਾਂ ਜੋ ਅਸੀਂ ਉਹਨਾਂ ਦੇ ਖਿਲਾਫ ਕਾਰਵਾਈ ਕਰਕੇ ਉਹਨਾਂ ਨੂੰ ਕਾਨੂੰਨ ਮੁਤਾਬਕ ਸਜ਼ਾਵਾਂ ਦਵਾ ਸਕੀਏ ਤੇ ਪੰਜਾਬ ਨੂੰ ਰੰਗਲਾ ਪੰਜਾਬ, ਜਿੰਦਾ ਜਾਗਦਾ ਪੰਜਾਬ ਬਣਾਉਣ ਦੇ ਵਿੱਚ ਆਪਣਾ ਰੋਲ ਅਦਾ ਕਰ ਸਕੀਏ।